ਪੰਜਾਬ ਵਿੱਚ ਦਿਨੋਂ ਦਿਨ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਦੀ ਤਾਜ਼ਾ ਘਟਨਾ ਵਾਪਰੀ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਪਿੰਡ ਦਿੱਤੂਪੁਰ ਵਿੱਚ, ਜਿੱਥੇ ਲੋਹੇ ਦੀ ਸ਼ਟਰਿੰਗ ਦੀ ਦੁਕਾਨ ਤੇ ਦਸ ਬਾਰਾਂ ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ ਮੂੰਹ ਬੰਨ੍ਹ ਕੇ ਹਮਲਾ ਕਰ ਦਿੱਤਾ। ਸ਼ਟਰਿੰਗ ਦੀ ਦੁਕਾਨ ਦੇ ਮਾਲਕ ਅਤੇ ਦੁਕਾਨ ਤੇ ਕੰਮ ਕਰ ਰਹੇ ਵਿਅਕਤੀਆਂ ਤੇ ਹਮਲਾ ਕੀਤਾ ਗਿਆ। ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈ ਹੈ। ਇਸ ਮੌਕੇ ਨਾਭਾ ਦੀ ਤਹਿਸੀਲ ਭਾਦਸੋਂ ਦੇ ਥਾਣਾ ਐਸਐਚਓ ਇੰਦਰਜੀਤ ਸਿੰਘ ਦਾ ਕਹਿਣਾ ਹੈ ਕਿ ਅਸੀਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਤੇ ਛੇਤੀ ਹੀ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ।
ਬਸ ਅਸੀਂ ਦੁਕਾਨ 'ਚ ਆਪਦਾ ਸਮਾਨ ਲਵਾਉਂਦੇ ਪਏ ਸੀ, ਲਦਾਉਂਦੇ ਸੀ, ਬੰਦੇ ਕਸਟਮਰ ਆਏ ਹੋਏ ਸੀ। ਸਾਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ। ਮੁੰਡੇ ਆਏ, ਉਹਨਾਂ ਕੋਲ ਕਿਰਪਾਨਾਂ ਸੀ, ਸਾਡੇ ਆ ਕੇ ਮਾਰਨ ਲੱਗ ਗਏ। ਅਸੀਂ ਬਥੇਰਾ ਪੁੱਛਿਆ ਵੀ ਤੁਸੀਂ ਕੌਣ ਹੋ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਮਾਰਨ ਦੇ ਸਿਲਸਿਲੇ 'ਚ ਆਏ ਸੀ। ਅਸੀਂ ਮੈਂ ਉੱਥੋਂ ਬੜਾ ਔਖਾ ਜਾਨ ਪਛਾ ਛੁਡਾ ਕੇ ਭੱਜਿਆ। ਭੱਜ ਕੇ ਜਾ ਕੇ ਮੇਰੇ ਮਗਰ ਵੀ ਭੱਜੇ ਨੇ ਉਹ, ਮੇਰੇ ਇਹ ਕਿਰਪਾਨਾਂ ਸਿਰ 'ਤੇ ਮਾਰੀਆਂ ਨੇ, ਇੱਥੇ ਹੱਥਾਂ ਹੁੱਥਾਂ 'ਤੇ ਸਭ ਕਿਤੇ ਮਾਰੀਆਂ ਹੋਈਆਂ ਨੇ। ਮੈਂ ਭੱਜ ਕੇ ਜਦੋਂ ਉੱਥੇ ਜਾ ਕੇ ਬਹੁਤ ਔਖੀ ਜਾਨ ਬਚਾਈ ਆ। ਨਾਲ ਉੱਥੇ ਮੁੰਡੇ ਹੋਰ ਵੀ ਸੀ, ਦੋ ਤਿੰਨ ਦੇ ਹੋਰ ਦੇ ਵੀ ਮਾਰ ਕੇ ਗਏ ਨੇ। ਜਿਹੜਾ ਉਹਨਾਂ ਨੂੰ ਜਾਂਦਾ ਸੀ, ਹਰੇਕ ਦੇ ਮਾਰਦੇ ਸੀ। ਲੜਾਈ ਝਗੜਾ ਤਾਂ ਵੈਸੇ ਕੋਈ ਨਹੀਂ ਹੈਗਾ, ਸਾਰੇ ਠੀਕ, ਕਿਸੇ ਨਾਲ ਲੈਣ ਦੇਣ ਨਹੀਂ ਸੀ।
ਸਿਰ 'ਚ ਵੀ ਸੱਟ ਲੱਗੀ ਹੈ?
ਸਿਰ 'ਚ ਬਹੁਤ ਜ਼ਿਆਦਾ ਸੱਟ ਵੱਜੀ ਆ।
ਅ, ਟਾਂਕੇ ਵੀ ਲੱਗੇ ਹੈ?
ਟਾਂਕੇ ਵੀ ਲੱਗੇ ਹੋਏ ਨੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕਰਤੀ ਹੈ?
ਪੁਲਿਸ ਕੰਪਲੇਂਟ ਕਰਤੀ ਜੀ।
ਵੀਰੇ, ਅਸੀਂ ਆਪਦੀ ਦੁਕਾਨ 'ਚ ਕੰਮ ਕਰ ਰਹੇ ਸੀ, ਅਣਪਛਾਤੇ ਵਿਅਕਤੀ ਆਏ ਤੇ ਸਾਡੇ ਕੋਲ ਉੱਥੇ ਜਿਹੜੇ ਮਤਲਬ ਸਮਾਨ ਲੈਣ ਵਾਲੇ ਆਏ ਬੰਦੇ ਵੀ ਸੀ ਉੱਥੇ। ਅਣਪਛਾਤੇ ਵਿਅਕਤੀ ਨੇ ਤੇਜ਼ ਧਾਰ ਹਥਿਆਰਾਂ ਨਾਲ ਬਿਨਾਂ ਕੁਝ ਪੁੱਛੇ ਤੋਂ ਸਾਡੇ ਤੇ ਹਮਲਾ ਕਰਤਾ। ਜਾਨੋਂ ਮਾਰਨ ਦੇ ਮਕਸਦ ਨਾਲ ਆਏ ਸੀ। ਬਹੁਤ ਔਖੀ ਭੱਜ ਕੇ ਉੱਥੋਂ ਆਪਦੀ ਜਾਨ ਬਚਾਈ ਹੈ। ਬ- ਅਹ ਮਾਰਨ ਦੇ ਮਕਸਦ ਨਾਲ ਆਏ ਸੀ, ਉਹਨਾਂ ਨੇ ਕੁਝ ਨਹੀਂ ਸੋਚਿਆ, ਕੁਝ ਨਹੀਂ ਪੁੱਛਿਆ, ਸਿਰਫ ਸਾਡੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ। ਪਛਾਣ ਨਹੀਂ, ਪਰ ਸਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਸੀ, ਫੋਟੋਜ਼ ਅਸੀਂ ਸਾਰੀਆਂ ਵਾਇਰਲ ਕਰਤੀਆਂ, ਉਹ ਸਭ ਕੁਝ ਦੇ ਚੁੱਕੇ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਲੱਗਿਆ ਵੀ ਹੋਇਆ, ਪਰ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਦੀ ਮੰਗ ਕਰਦੇ। ਤਕਰੀਬਨ ਦੁਪਹਿਰੇ ਅ, ਸਵਾ ਕੁ ਦੋ ਵਜੇ ਦਿਨ ਦਿਹਾੜੇ ਦਿਨ ਦੇ ਵਿੱਚ ਕਿਸੇ ਨਾਲ ਵੀਰ ਜੀ ਕਿਸੇ ਨਾਲ ਕੋਈ ਸਾਡਾ ਕੋਈ ਲੈਣ ਦੇਣ ਦਾ ਕੋਈ ਪੁਰਾਣਾ ਝਗੜਾ ਨਹੀਂ ਸੀ।
ਝਗੜਾ ਹੋਵੇ ਕੋਈ?
ਅਸੀਂ ਆਪਦਾ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਕੋਈ ਅਸੀਂ ਕਿਸੇ ਨਾਲ ਕੋਈ ਝਗੜੇ ਦਾ ਸਾਡਾ ਕੋਈ ਉਹ ਹੈ ਨਹੀਂ ਸੀ।
ਦੁਕਾਨ ਮਾਲਕ ਤੋਂ ਬਿਨਾਂ ਕੋਈ ਹੋਰ ਵੀ ਮੁੰਡਾ ਉੱਥੇ ਸੀਗਾ ਕੋਈ ਜਿਹਦੇ ਸੱਟਾਂ ਲੱਗੀਆਂ ਜਾਂ ਕੋਈ ਹੋਰ?
ਵੀਰ ਜੀ, ਸਾਡਾ ਇੱਕ ਮਤਲਬ ਦੋਸਤ ਸਾਡੇ ਨਾਲ ਕੰਮ ਕਰਦਾ, ਉਹ ਵੀ ਉਹ ਵੀ ਉੱਥੇ ਹੀ ਸੀ, ਉਹਦੇ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ। ਮੇਰਾ ਬ੍ਰਦਰ ਆ, ਇਹਦੇ ਵੀ ਸਿਰ 'ਚ ਵੀ ਮਾਰੀਆਂ ਉਹਨਾਂ ਨੇ। ਉਹਨਾਂ ਕੋਲ ਕ- ਉਹ ਲੋਹੇ ਦੇ ਕਾਪੇ ਕਿਰਪਾਨਾਂ ਵਰਗੇ ਸੀ, ਉਹਨਾਂ ਨਾਲ ਹਮਲੇ ਕੀਤੇ ਨੇ, ਇਹਦੇ ਸਿਰ 'ਚ ਮਾਰੀਆਂ ਨੇ, ਬਾਹਾਂ ਤੇ ਮਾਰੀਆਂ ਨੇ। ਇਹ ਤਾਂ ਐ ਮੰਨ ਲਓ ਕਿਸਮਤ ਚੰਗੀ ਸੀ, ਭੱਜ ਕੇ ਬਚੇ ਆ ਜੀ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਮਾਰਨ ਲਈ।
ਕੋਈ ਸਿਰ 'ਚ ਗੁੱਝੀ ਸੱਟ, ਕੋਈ ਟਾਂਕੇ ਵੀ ਲੱਗੇ ਨੇ?
ਵੀਰ ਜੀ, ਟਾਂਕੇ ਲੱਗੇ ਹੋਏ ਨੇ ਸਿਰ 'ਚ, ਹੁਣ ਸੀਟੀ ਸਕੈਨ ਕਰਵਾਇਆ, ਦੇਖਦੇ ਹਾਂ ਅੱਗੇ ਹੁਣ ਕੀ ਆਉਂਦਾ ਉਹਦੇ 'ਚ।
ਹਾਂਜੀ, ਪਰਮਜੀਤ ਸਿੰਘ, ਮੈਂ ਪਿੰਡ ਸ਼ਾਹਪੁਰ। ਮੇਰੀ ਦੁਕਾਨ ਦਿੱਤੂਪੁਰ ਅੱਡੇ 'ਚ ਕਰਾਈ ਹੋਈ ਸੀ ਬੱਚੇ ਨੂੰ, ਗੁਰਵਿੰਦਰ ਸਿੰਘ ਨੂੰ।
ਇਹਨੂੰ ਉੱਥੇ ਅਣਸਵਸਤੇ ਆ ਕੇ ਬੰਦਿਆਂ ਨੇ ਵਾਰਦਾਤ ਕਰੀ, ਮਾਰਨ ਪਏ ਕਿ ਮਾਰਨ ਤੋਂ ਜਾਨ ਮਸਾਂ ਬਚਾਈ। ਜਿਹੜੇ ਉਹਦੇ ਨਾਲ ਬੰਦੇ ਬੈਠੇ ਸੀ, ਉਹਨਾਂ ਦੇ ਵੀ ਸੱਟਾਂ ਮਾਰੀ ਇਹਨਾਂ ਨੇ। ਇੱਕ ਡਕੌਂਡੇ ਦਾ ਬੰਦਾ ਸੀਗਾ, ਇੱਕ ਹੋਰ ਨਾਲ ਪਿਆਰ ਸੀ ਸ਼ਾਹਪੁਰ ਦਾ, ਇੱਕ ਲੌਟ ਦਾ ਸੀ। ਇਹ ਜਿੰਨਾਂ ਦੇ ਮਾਰੇ ਕਿ ਇਹ ਮੇਰੀ ਸੁਣਾਈ ਹੋਣੀ ਚਾਹੀਦੀ ਆ। ਮੇਰਾ ਇੱਕੋ ਇੱਕੋ ਬੇਟਾ, ਬਹੁਤ ਇਹਨਾਂ ਨੇ ਧੱਕਾ ਕੀਤਾ। ਤੇ ਜੀ ਦਸ ਬਾਰਾਂ ਬੰਦੇ ਸੀਗੇ, ਮੂੰਹ ਮੂੰਹ ਬੰਨੇ ਹੋਏ ਸੀਗੇ, ਮੋਟਰਸਾਈਕਲਾਂ ਤੇ ਆਏ ਨੇ।
ਕੋਈ ਪਿਛ।
ਉਹਨਾਂ ਦੀਆਂ ਪਲੇਟਾਂ ਵੀ ਕਹਿੰਦੇ ਖੋਲ੍ਹੀਆਂ ਹੋਈਆਂ ਸੀਗੀਆਂ ਮੋਟਰਸਾਈਕਲਾਂ ਦੀਆਂ, ਕਿ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ।
ਕੱਲ੍ਹ ਮਿਤੀ ਤੇਰਾਂ ਸੱਤ ਚੌਵੀ ਨੂੰ ਕਰੀਬ ਇੱਕ ਦੋ ਵਜੇ ਗੁਰਵਿੰਦਰ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਸ਼ਾਹਪੁਰ, ਜਿਸ ਨੇ ਦਿੱਤੂਪੁਰ ਪਿੰਡ ਬੱਸ ਸਟੈਂਡ ਪਰ ਸ਼ਟਰਿੰਗ ਦੀ ਦੁਕਾਨ ਕੀਤੀ ਹੋਈ ਹੈ, ਦੀ ਦੁਕਾਨ ਪਰ ਕੋਈ ਦਸ ਤੋਂ ਪੰਦਰਾਂ ਵਿਅਕਤੀ ਮਾਰੂ ਹਥਿਆਰਾਂ ਸਮੇਤ ਆਏ ਸੀ, ਜੋ ਇਹਨਾਂ ਨਾਮਲੂਮ ਵਿਅਕਤੀਆਂ ਨੇ ਗੁਰਵਿੰਦਰ ਸਿੰਘ ਦੀ ਦੁਕਾਨ ਦੇ ਅੰਦਰ ਵੜ ਕੇ ਉਸ ਦੀ ਦੁਕਾਨ ਦੀ ਭੰਨ ਤੋੜ ਕੀਤੀ ਅਤੇ ਉਸ ਦੀ ਕਾਫੀ ਜ਼ਿਆਦਾ ਕੁੱਟਮਾਰ ਕੀਤੀ, ਜੋ ਉਹ ਇਲਾਜ ਲਈ ਰਜਿੰਦਰਾ ਹਸਪਤਾਲ ਪਟਿਆਲਾ ਦਾਖਲ ਹੋ ਗਿਆ ਸੀ। ਪਰੰਤੂ ਉੱਥੇ ਦੱਸਣ ਮੁਤਾਬਕ ਅਸੀਂ ਤੁਰੰਤ ਸੀਸੀਟੀਵੀ ਕੈਮਰਿਆਂ ਦੇਖਦੇ ਹੋਏ ਦੋਸ਼ੀਆਂ ਦੀ ਤਲਾਸ਼ ਕਰਨੀ ਸ਼ੁਰੂ ਕੀਤੀ, ਜੋ ਅੱਜ ਗੁਰਵਿੰਦਰ ਸਿੰਘ ਨੇ ਅ, ਬਿਆਨ ਲਿਖਾਇਆ, ਜਿਸ ਦੇ ਬਿਆਨ ਪਰ ਮੁਕੱਦਮਾ ਨੰਬਰ ਪਚੱਤਰ ਮਿਤੀ ਚੌਦਾਂ ਸੱਤ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ ਦੋ, ਤਿੰਨ ਸੌ ਚੌਵੀ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਆਰੰਭ ਕਰ ਦਿੱਤੀ ਹੈ। ਸੀਸੀਟੀਵੀ ਫੁਟੇਜ ਰਾਹੀਂ ਅਤੇ ਹੋਰ ਖੁਫੀਆ ਸੋਰਸਾਂ ਰਾਹੀਂ ਅਸੀਂ ਦੋਸ਼ੀਆਂ ਦੀ ਤਲਾਸ਼ ਕਰ ਰਹੇ ਹਾਂ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।